ਸੋ ਡਾਕਟਰ ਨੇ ਪੇਸ਼ੈਂਟ ਨੂੰ ਕਿਹਾ ਬਾਈ ਵੀ chiken ਨਹੀਂ ਖਾਣਾ, ਮੁਰਗੀ ਖਾਣੀ। ਤੇ ਤੁਸੀਂ ਵੀ ਕਹਿੰਦੇ ਹੋਣੇ, ਯਾਰ ਇਹ ਕਿਆ ਗੱਲ ਕਰਿਆ ਕਰਦਾ ਵੀ chiken ਨਹੀਂ ਖਾਣਾ, ਮੁਰਗੀ ਖਾਣੀ, ਇਹ ਕੀ ਲੋਜਿਕ ਕੀ ਹੈ? ਤਾਂ ਬਈ ਮੈਂ ਪਿੱਛੇ ਜਿਹੇ ਇੱਕ ਇੰਟਰਵਿਊ ਪੋਡਕਾਸਟ ਸੁਣਿਆ ਕਰਦਾ ਸੀ ਇੱਕ ਡਾਕਟਰ ਦਾ, ਕਾਫੀ ਮਸ਼ਹੂਰ ਡਾਕਟਰ ਹੈ। ਤੇ ਉਹ ਡਾਕਟਰ ਦੇ ਕੋਲ ਕੋਈ ਪੇਸ਼ੈਂਟ ਆਇਆ ਹੋਣਾ ਤੇ ਜਿਹੜਾ ਕਿ ਰੈਗੂਲਰ ਜਿਹੜਾ ਕਿ chiken ਖਾਂਦਾ ਸੀ ਮਤਲਬ ਕਿ, ਹੈ ਨਾ, ਤਾਂ ਉਹਦੇ ਕੋਲ ਕੋਈ ਹੋਣੀ, ਉਹਨੂੰ ਕੋਈ ਦਿੱਕਤ ਆਈ ਹੋਣੀ, ਪਰੇਸ਼ਾਨੀ ਆਈ ਹੋਣੀ। ਤਾਂ ਫਿਰ ਡਾਕਟਰ ਨੇ ਯਾਰ ਬੜੀ ਇੱਕ ਵਧੀਆ ਜਿਹੀ ਗੱਲ ਕਹੀ, ਲੋਜਿਕ ਹੋ ਸਕਦਾ ਇਸ ਗੱਲ ਦੇ ਵਿੱਚ ਹੋਵੇ ਕੋਈ, ਤੁਸੀਂ ਧਿਆਨ ਨਾਲ ਸੁਣਿਓ। ਪਹਿਲੀ ਗੱਲ ਮੈਂ ਕਹਿ ਦਿੰਦਾ ਹੈ ਵੀ ਮੈਂ ਕੋਈ non vegetarian ਜਾਂ vegetarian ਦੇ ਵਿੱਚ ਕੋਈ ਉਹ ਨਹੀਂ ਕਰ ਰਿਹਾ, ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਠੀਕ ਹੈ। ਹਰੇਕ ਦਾ ਆਪਣੀ ਆਪਣੀ ਇੱਛਾ ਹੈ, ਜੋ ਵੀ ਜਿੱਦਾਂ ਕਰਨਾ ਆਪਣੀ ਹਰੇਕ ਨੂੰ ਖੁੱਲ੍ਹ ਹੈ। ਸੋ ਮੈਂ ਇੱਕ ਵੈਸੇ ਇੱਕ ਸਧਾਰਨ ਜਿਹੀ ਲੋਜਿਕ ਦੇ ਰਿਹਾ ਵੀ ਵਾਕਈ ਉਸ ਡਾਕਟਰ ਨੇ ਯਾਰ ਇਹੋ ਜਿਹੀ ਕਿਹੜੀ ਗੱਲ ਕਹੀ ਵੀ ਤੁਸੀਂ ਆਪ ਕਹੋਗੇ ਵੀ ਯਾਰ ਵਾਕਈ ਕੋਈ ਨਾ ਕੋਈ ਗੱਲ ਇਹਦੇ ਵਿੱਚ ਹੈਗੀ ਹੈ। ਸੋ ਉਹਦੇ ਕੋਲ ਪੇਸ਼ੈਂਟ ਆਇਆ, ਕੋਈ ਦਿੱਕਤ ਹੋਣੀ, ਉਹਨੇ ਪੁੱਛਿਆ ਵੀ ਤੂੰ ਕੀ ਖਾਂਦਾ ਨਾ, ਵੀ ਤਾਂ ਪੁੱਛਦਾ ਹੀ ਡਾਈਟ ਪਲਾਨ, ਤਾਂ ਉਹ ਕਹਿੰਦਾ ਵੀ ਡੇਲੀ chiken ਖਾਂਦਾ। ਤਾਂ ਡਾਕਟਰ ਨੇ ਕਿਹਾ ਵੀ ਇੱਦਾਂ ਕਰੋ ਵੀ ਤੁਸੀਂ chiken ਨਹੀਂ ਖਾਣਾ, ਹੁਣ ਅੱਜ ਤੋਂ ਬਾਅਦ ਤੁਸੀਂ ਮੁਰਗੀ ਖਾਇਆ ਕਰੋ। ਉਹ ਵੀ ਹੈਰਾਨ ਹੋ ਗਿਆ, ਉਹ ਕਹਿੰਦਾ ਵੀ ਯਾਰ ਡਾਕਟਰ ਸਾਹਿਬ, ਵੀ ਉਹਨੇ ਕਿਹਾ ਡਾਕਟਰ ਸਾਹਿਬ ਨੂੰ ਕਿਹਾ ਵੀ chiken ਨਹੀਂ ਖਾਣਾ, ਮੁਰਗੀ ਖਾਓ, ਕੀ ਗੱਲ ਹੈ? ਡਾਕਟਰ ਸਾਹਿਬ ਨੇ ਕਿਹਾ ਵੀ ਇੱਦਾਂ ਕਰੋ, ਇੱਕ 5 ਸਾਲ ਦੇ ਬੱਚੇ ਨੂੰ, ਜਿਹੜੀ ਤੁਸੀਂ chiken ਖਾਂਦੇ ਹੋ, ਜਿਹਨੂੰ ਅਸੀਂ ਬੋਇਲਰ chiken ਵੀ ਕਹਿੰਦੇ ਆ ਨਾ, ਚਿੱਟੇ ਚਿੱਟੇ ਰੰਗ ਦੇ ਮੁਰਗੇ ਹੁੰਦੇ ਆ, ਕਹਿੰਦਾ ਇੱਕ 5 ਸਾਲ ਦੇ ਬੱਚੇ ਨੂੰ ਕਹਿ ਵੀ ਉਹ ਮੁਰਗੀ, ਉਹ ਜਿਹੜਾ ਬੋਇਲਰ ਜਿਹੜਾ ਪਿਆ ਹੋਇਆ chiken ਹੈ, ਉਹਨੂੰ ਫੜ। ਤੇ ਉਹ ਬੱਚੇ ਨੇ ਕਹਿੰਦਾ ਆਸਾਨੀ ਨਾਲ ਉਹਨੂੰ ਜਾ ਕੇ ਹੱਥਾਂ ਨਾਲ ਦਬੋਚ ਲੈਣਾ। ਉਹਨੇ ਹਿੱਲਣਾ ਚੁੱਲਣਾ ਨਹੀਂ ਕੁਛ ਵੀ, ਉਹਨੇ ਫਟਾਫਟ ਜਾ ਕੇ ਇੱਕ 5 ਸਾਲ ਦੇ ਬੱਚੇ ਨੂੰ ਵੀ ਉਹਨੂੰ ਆਸਾਨੀ ਨਾਲ ਜਿਹੜਾ ਫੜ ਲੈਣਾ। ਇੱਕ ਪਾਸੇ ਕਹਿੰਦਾ ਮੈਂ ਇੱਕ ਮੁਰਗੀ ਛੱਡ ਦਿੰਦਾ ਤੁਹਾਡੇ ਵਿਹੜੇ ਦੇ ਵਿੱਚ, ਦੇਸੀ ਮੁਰਗੀ ਜਿਹਨੂੰ ਕਹਿੰਦੇ। ਕਹਿੰਦਾ ਮੈਂ ਇੱਕ ਪਾਸੇ ਉਹਨੂੰ, ਇੱਕ ਪਾਸੇ ਇੱਕ ਮੁਰਗੀ ਛੱਡ ਦੇਣੀ ਮੈਂ ਵਿਹੜੇ ਦੇ ਵਿੱਚ, ਸਾਰਾ ਟੱਬਰ ਇਕੱਠਾ ਹੋ ਜਿਓ, ਮੈਨੂੰ ਉਹ ਮੁਰਗੀ ਫੜ ਕੇ ਦੱਸ ਦਿਓ। ਉਹ ਵਾਕਈ ਦਿਮਾਗ ਲਾਵੇ ਹੈ ਤਾਂ ਕਹਿੰਦਾ ਤੁਹਾਡੀ ਨਜ਼ਰ 'ਚ ਕਹਿੰਦਾ ਦੋਹੇ ਮੁਰਗੀਆਂ ਹੈ, ਪਰ ਕਹਿੰਦਾ ਹੁਣ ਇਹ ਦੱਸੋ ਵੀ ਇੱਕ ਤਾਂ ਉਹ 5 ਸਾਲ ਦੇ ਬੱਚੇ ਨੇ ਆਰਾਮ ਨਾਲ ਫੜ ਲਈ, ਇੱਕ ਮੁਰਗੀ ਉਹ ਆ ਜਿਹਨੇ ਪੂਰਾ ਟੱਬਰ ਅੱਗੇ ਲਾਤਾ, ਠੀਕ ਹੈ, ਤੇ ਤੁਹਾਤੇ ਫੜ ਨਹੀਂ ਹੋਈ। ਜੇ ਫੜੂੰਗੇ ਤਾਂ ਪੂਰਾ ਤੁਹਾਡੀ ਇੱਕ ਵਾਰੀ ਤਸੱਲੀ ਕਰਾ ਦੂੰਗੀ ਉਹ ਮੁਰਗੀ, ਤਾਂ ਜਾ ਕੇ ਤੁਸੀਂ ਦਬੋ ਸਕਦੇ ਉਹਨੂੰ। ਸੌਖੀ ਨਹੀਂ ਫੜ ਹੁੰਦੀ ਮੁਰਗੀ, ਨਹੀਂ ਤਾਂ ਟਰਾਈ ਕਰਕੇ ਦੇਖ ਲਿਓ। ਕਹਿੰਦਾ ਹੁਣ ਇਹ ਦੱਸੋ, ਕਹਿੰਦਾ ਵੀ ਉਹ ਬੋਇਲਰ ਵਾਲਾ ਜਿਹੜਾ ਮੁਰਗਾ chiken ਹੈ ਜਿਹੜਾ ਅੱਜ ਕੱਲ੍ਹ ਬਣ ਰਿਹਾ, ਉਹ ਠੀਕ ਹੈ ਜਾਂ ਫਿਰ ਆਹ ਜਿਹੜੀ ਦੇਸੀ ਮੁਰਗੀ ਇਹ ਠੀਕ ਹੈ? ਹੁਣ ਮੈਂ ਇਹਦੇ 'ਚ ਤੁਹਾਨੂੰ ਮੈਂ ਇੱਕ ਪਹਿਲੇ ਹੁਣ ਨਾਲੇ ਕਲੀਅਰ ਵੀ ਕਰ ਦਿੰਦਾ ਗੱਲ ਵੀ ਮੈਂ ਖੁਦ ਨੋਨ ਵੈਜ ਖਾਂਦਾ ਹੈ, ਸਿੱਧਾ ਹੈ ਨਾ, ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ। ਪਰ ਮੈਂ ਇੱਕ ਵੈਸੇ ਬਣਾ ਰਿਹਾ ਵੀਡੀਓ ਵੀ ਵਾਕਈ ਯਾਰ ਇਸ ਗੱਲ 'ਚ ਲੋਜਿਕ ਤਾਂ ਹੈ ਨਾ ਕੋਈ ਨਾ ਕੋਈ, ਵੀ ਆਖਿਰਕਾਰ ਇੱਕ ਦੇਸੀ ਮੁਰਗੀ ਤੇ ਇੱਕ ਜਿਹੜਾ ਉਹ ਮੁਰਗੀ ਦੂਸਰੀ ਬੋਇਲਰ ਵਾਲੀ ਆਉਂਦੀ, ਚਿੱਟੀ ਮੁਰਗੀ ਜਿਹਨੂੰ ਆਪਾਂ ਕਹਿੰਦੇ ਆ ਨਾ, chiken ਜਿਹਨੂੰ ਅਸੀਂ chiken ਕਹਿ ਦਿੰਦੇ ਆ, ਸੋ ਕੀ ਇਹਦਾ ਅੰਤਰ ਹੈ? ਡਾਕਟਰ ਨੇ ਜੇ ਉਸ ਬੰਦੇ ਨੂੰ ਕੋਈ ਗੱਲ ਕਹੀ ਹੈ ਤਾਂ ਕੋਈ ਸੋਚ ਸਮਝ ਕੇ ਗੱਲ ਕਹੀ ਹੋਣੀ ਵੀ ਆਖਿਰਕਾਰ ਬਾਈ chiken ਬੰਦ ਕਰ ਦੇ, ਮੁਰਗੀ ਖਾ ਲੈ। ਨਹੀਂ ਛੱਡ ਸਕਦਾ ਨਾ ਤੂੰ, chiken ਬੰਦ ਕਰ ਦੇ, ਮੁਰਗੀ ਖਾ ਲੈ। ਸੋ ਮੈਨੂੰ ਯਾਰ ਬੜੀ ਗੱਲ ਲੱਗੀ, ਵਾਕਿਆ ਹੈ ਤਾਂ ਗੱਲ ਸੋਚਣ ਵਾਲੀ, ਪਰ ਆਪਾਂ ਕਦੀ ਇਹ ਗੱਲ ਸੋਚੀ ਨਹੀਂ ਇੰਨੀ ਡੂੰਘਾਈ ਤੱਕ ਜਾ ਕੇ, ਹੈ ਨਾ, ਵੀ ਆਖਿਰਕਾਰ ਵੀ ਵਾਕਈ ਆਹ ਫਰਕ ਹੋ ਸਕਦਾ ਦੋਵਾਂ ਦੇ ਵਿੱਚ।
ਤੇ ਤੁਹਾਨੂੰ ਕੋਈ ਇਹਦੇ ਬਾਰੇ ਕੁਝ ਹੈ ਲੌਜਿਕ ਤਾਂ ਮਾੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਬਾਈ ਜਿਹਨੇ ਖਾਣਾ ਹੈ ਖਾਓ, ਕੋਈ ਚੱਕਰ ਨਹੀਂ ਹੈ। ਇਹਦੇ 'ਚ ਆਪਾਂ ਕੋਈ ਵੀਡੀਓ 'ਚ ਇਹ ਨਹੀਂ ਦੱਸਣਾ ਵੀ ਨਹੀਂ ਖਾਣਾ ਜਾਂ ਕੀ ਖਾਣਾ, ਹੈ ਨਾ, ਇਹ ਸਭ ਦੀ ਆਪਣੀ ਕਹੋਗੀ। ਵੈਸੇ ਇੱਕ ਮੈਂ ਵੀਡੀਓ ਬਣਾਈ ਹੈ ਵੀ ਕੋਈ ਨਾ ਕੋਈ ਯਾਰ ਵਿੱਚ ਗੱਲ ਤਾਂ ਹੋਣੀ ਹੈ ਜਿਹੜੀ ਉਸ ਬੰਦੇ ਨੇ ਇੰਨੀ ਗੱਲ ਕਹੀ ਬੰਦੇ ਨੂੰ ਵੀ ਉਹ ਛੱਡ ਦੇ ਤੇ ਮੁਰਗੀ ਖਾਓ, ਚਿਕਨ ਛੱਡ ਦਿਓ। ਸੋ ਇਸ ਕਰਕੇ ਮੈਂ ਵੀਡੀਓ ਪਾਈ, ਮੈਂ ਕਿਹਾ ਚਲੋ ਤੁਹਾਨੂੰ ਵੀ ਦੱਸੀਏ ਇਹਦੇ ਬਾਰੇ। ਸੋ ਜੇ ਤੁਹਾਨੂੰ ਗੱਲਬਾਤ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਇਸ ਵੀਡੀਓ ਨੂੰ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਾਕਈ ਇਸ ਗੱਲ 'ਚ ਕੋਈ ਲੌਜਿਕ ਹੈ ਜਾਂ ਨਹੀਂ।